ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਵੀਰ ਜੀ, ਅਸੀਂ ਬਹੁਤ ਟਾਈਮ ਤੋਂ ਲੰਗਰ ਲਾਉਣੇ, ਲੜਕੀਆਂ ਦੇ ਵਿਆਹ ਕਰਨੇ, ਹੋਰ ਕਾਰਜ ਕਰਾਉਣੇ, ਬਲੱਡ ਕੈਂਪ ਲਾਉਣੇ, ਬਹੁਤ ਲਗਭਗ 15 ਕੁ ਸਾਲਾਂ ਤੋਂ ਕਰਦੇ ਆ ਰਹੇ ਸੀ। ਗੁਰਬਾਣੀ ਦੇ ਜਿੰਨੇ ਵੀ ਅਸੀਂ ਸੁਣਿਆ ਅੱਜ ਤੀਕਰ, ਉਹਦਾ ਇਹ ਨਿਚੋੜ ਨਿਕਲਦਾ ਵੀ ਸੇਵਾ ਤੇ ਸਿਮਰਨ। ਸਾਨੂੰ ਇਸ ਤੋਂ ਵੱਡਾ ਹੋਰ ਕੋਈ ਨਹੀਂ ਲੱਗਿਆ ਜਿਸ ਦੇ ਵਿੱਚ ਕਿ ਆਪਾਂ ਨੂੰ ਵੀ ਸੇਵਾ ਕਰ ਸਕੀਏ। ਇਹ ਸਾਨੂੰ ਇਸੇ ਕਾਰਨ ਤੋਂ ਅਸੀਂ ਇਹ
भलाई कर भला होगा, बुराई कर बुरा होगा। भलाई कर भला होगा, बुराई कर बुरा होगा। कोई देखे न देखे पर खुदा तो देखता होगा। भलाई कर भला होगा, बुराई कर बुरा होगा।
भलाई कर भला होगा, बुराई कर बुरा होगा। कोई देखे न देखे पर खुदा तो देखता होगा। भलाई कर भला होगा, बुराई कर बुरा होगा।
ये गठरी
ਨਹੀਂ ਜੀ, ਇਹ ਜਗ੍ਹਾ ਕਿਰਾਏ ਤੇ ਹੈ। ਇਸ ਤੋਂ ਪਹਿਲਾਂ ਅਸੀਂ ਇੱਕ ਜਗ੍ਹਾ ਹੋਰ ਰਹਿ ਰਹੇ ਸੀ, ਉਹ ਵੀ ਸਾਡੇ ਕੋਲੇ, ਉਹ ਤਾਂ ਮੰਗਵੀਂ ਸੀ, ਤੇ ਉਸ ਤੋਂ ਬਾਅਦ ਇਹ ਜਗ੍ਹਾ ਕਿਰਾਏ ਤੇ ਲਈ ਹੁਣ 3 ਸਾਲਾਂ ਵਾਸਤੇ।
ਠੀਕ ਹੈ ਜੀ।
ਉਸ ਤੋਂ ਬਾਅਦ ਜਿਵੇਂ ਜਿਵੇਂ ਸੰਗਤ ਦਾ ਸਹਿਯੋਗ ਮਿਲਦਾ ਰਹੂਗਾ, ਉਸ ਤੋਂ ਬਾਅਦ ਜਗ੍ਹਾ ਆਪਦੀ ਖਰੀਦ ਲਵਾਂਗੇ। ਜਦੋਂ ਸੰਸਥਾ ਅਸੀਂ ਸਟਾਰਟ ਕੀਤੀ, ਸਾਡੇ ਕੋਲ 13 ਬੰਦੇ ਸੀ ਜੀ। ਅੱਜ ਲਗਭਗ ਸਾਡੇ ਕੋਲ ਜੀ 125 ਬੰਦੇ ਆ।
ਕੁੱਲ ਮਿਲਾ ਕੇ ਵਧੀਆ ਸਹਿਯੋਗ ਮਿਲ ਰਿਹਾ ਇਲਾਕੇ ਦਾ।
ਹਾਂਜੀ, ਹਾਂਜੀ। ਹਾਂਜੀ, ਇਲਾਕੇ ਦਾ ਬਹੁਤ ਭਾਰੀ ਸਹਿਯੋਗ ਮਿਲ ਰਿਹਾ।
बुरा होगा।
ये गठरी पाप की सर पर लिए फिरता है क्यों नादां? भलाई से तू मुंह को मोड़ कर बैठा है क्यों नादां? ये दुनिया चार दिन की है, फिर इसके बाद क्या होगा। भलाई कर भला होगा, बुराई कर बुरा होगा।
भलाई कर भला होगा, बुराई कर बुरा होगा। भलाई कर भला होगा, बुराई कर बुरा होगा।
ਜਿਹੜੇ ਲਵਾਰਿਸ ਨੇ, ਜਿਨ੍ਹਾਂ ਨੂੰ ਕੋਈ ਸੰਭਾਲਦਾ ਨਹੀਂ, ਕਿਸੇ ਨੂੰ ਕੋਈ ਬੱਚਿਆਂ ਨੇ ਕੱਢਤਾ ਜਾਂ ਕਿਸੇ ਦੇ ਕੋਈ ਦਿਮਾਗੀ ਪਰੇਸ਼ਾਨੀ ਹੋ ਗਈ, ਉਹਨਾਂ ਨੂੰ ਕੋਈ ਘਰੇ ਨਹੀਂ ਰੱਖ ਰਿਹਾ, ਉਹਨਾਂ ਨੂੰ ਇੱਥੇ ਜਿਨ੍ਹਾਂ ਨੂੰ ਸੰਭਾਲਣਾ ਮਤਲਬ ਬਹੁਤ ਔਖਾ ਹੈ, ਉਹਨਾਂ ਦੀ ਤੁਸੀਂ ਕਿਵੇਂ ਉਹਨਾਂ ਨੂੰ ਸੰਭਾਲਦੇ ਹੋ ਤੇ ਉਹਨਾਂ ਦੀ ਦਿਨਚਰਿਆ ਕੀ ਰੱਖਦੇ ਹੋ, ਇਹ ਸਾਨੂੰ ਦੱਸੋ ਥੋੜ੍ਹਾ ਜਿਹਾ।
ਇਹ ਸਭ ਜੀ ਪਰਮੇਸ਼ਰ ਦੀ ਕਿਰਪਾ ਹੈ। ਅਸੀਂ ਕਿਸੇ ਵੀ ਸਟੇਜ ਦਾ ਇੱਥੇ ਬੰਦਾ ਲੈ ਆਈਏ, ਸਾਡੇ ਹਫਤੇ 15 ਦਿਨਾਂ ਦੇ ਵਿੱਚ ਆਟੋਮੈਟਿਕ ਬੰਦਾ ਰੂਟੀਨ 'ਚ ਨਾਮ ਜਪਦਾ ਹੈ, ਪ੍ਰਸ਼ਾਦਾ ਪਾਣੀ ਲਾਈਨ 'ਚ ਬੈਠ ਕੇ ਛਕਦਾ ਹੈ।
ਹਾਂਜੀ, ਠੀਕ ਹੈ ਜੀ।
ਬਾਕੀ ਇਹਨਾਂ ਦੀ ਪ੍ਰੋਪਰ ਦਵਾਈ ਚੱਲ ਰਹੀ ਹੈ ਸਭ ਦੀ ਬੀਕਾਨੇਰ PBM ਤੋਂ ਜੀ।
ਠੀਕ ਹੈ ਜੀ।
ਬੀਕਾਨੇਰ PBM hospital ਦਾ ਸਾਨੂੰ ਬਹੁਤ ਭਾਰੀ ਸਹਿਯੋਗ ਹੈ ਜੀ।
ਠੀਕ ਹੈ ਜੀ।
ਤੇ ਬਾਕੀ ਸਾਨੂੰ ਇੱਥੋਂ ਦੀ ਲੋਕਲ ਸੰਗਤ ਹੈ ਜਿੰਨੀ ਵੀ ਹੈ ਨੇੜਿਓਂ ਦੂਰੋਂ, ਇਹ ਸਾਨੂੰ ਬਹੁਤ ਜ਼ਿਆਦਾ ਹੈਲਪ ਕਰ ਰਹੀ ਹੈ।
अभी जितना भी जी चाहे लगा ले आग पानी में, एक ऐसा वक्त भी आएगा तेरी जिंदगानी में, न होगा कोई तेरा बस उसी का आसरा होगा। भलाई कर भला होगा, बुराई कर बुरा होगा।
भलाई कर भला होगा, बुराई कर बुरा होगा। भलाई कर भला होगा, बुराई कर बुरा होगा।
जरा दौलत जो हाथ आई है तो।
ਅਸੀਂ ਜੀ ਇਸ ਤਕਰੀਬਨ 42-43 ਬੰਦੇ ਜੀ ਅਸੀਂ ਪਰਿਵਾਰ ਨੂੰ ਮਿਲਾ ਚੁੱਕੇ ਹਾਂ ਤੇ ਉਹਨਾਂ ਦੇ ਵਿੱਚੋਂ ਜੀ ਲਗਭਗ ਜਿਵੇਂ ਇੱਥੋਂ ਲੈ ਜਾਂਦੇ ਆ ਕੁਛ ਤਾਂ ਜੀ ਜਿਵੇਂ ਬਿਹਾਰ ਦੇ ਹੋਰ ਦੇ ਲੋਕੀ, ਉਧਰ ਦੇ ਬਹੁਤ ਭੋਲੇ ਭਾਲੇ ਲੋਕ ਹੈ ਜੀ, ਉਹ ਜਿਵੇਂ ਸਟੇਸ਼ਨ ਤੇ ਜਾ ਕੇ ਉਹਨਾਂ ਨੂੰ ਕਾਫੀ ਦਿੱਕਤਾਂ ਆ ਰਹੀਆਂ ਇਸ ਗੱਲ ਦੀਆਂ। ਜਿਵੇਂ ਦਿੱਲੀ ਚਲੇ ਗਏ, ਹੋਰ ਚਲੇ ਗਏ, ਉੱਥੇ ਜਾ ਕੇ ਉਹ ਫਿਰ ਗਵਾਚ ਜਾਂਦੇ।
ਕਈ ਐਸੇ ਲੋਕ ਹੈ ਜੀ ਜਿਹੜੇ ਇੱਥੋਂ ਲੈ ਜਾਂਦੇ ਆ, ਰਸਤੇ 'ਚ ਲਿਜਾ ਕੇ ਇਹਨਾਂ ਨੂੰ ਫੇਰ ਛੱਡ ਦਿੰਦੇ ਆ। ਸਾਡੇ ਕੋਲੇ ਗੁੜੀਆ ਹੈ, ਇਹ ਰਹੀ ਗੁੜੀਆ, ਇੱਧਰਲੇ ਪਾਸੇ ਖੜੀ ਹੈ, ਇਹ ਸ਼ਰਮਾ ਦੀਦੀ ਹੈ। ਇਹਦਾ ਭਾਈ ਇਹਨੂੰ ਲੈ ਗਿਆ ਜੀ, ਸਕਾ ਭਾਈ, ਇਹਨੂੰ ਰਸਤੇ 'ਚ ਛੱਡ ਕੇ ਫਿਰ ਚਲਿਆ ਗਿਆ। ਫਿਰ ਅਸੀਂ ਦੁਬਾਰੇ ਇਹਨੂੰ ਰਾਤ ਨੂੰ 1 ਵਜੇ ਸੂਰਤਗੜ੍ਹ ਸਟੇਸ਼ਨ ਤੋਂ ਚੱਕ ਕੇ ਲੈ ਕੇ ਆਏ।
ਨਹੀਂ, ਇਹ ਤੁਹਾਨੂੰ ਫਿਰ ਪਤਾ ਕਿਵੇਂ ਲੱਗਿਆ? ਜਿਵੇਂ ਉਹ ਤਾਂ ਲੈ ਗਿਆ ਵਿਸ਼ਵਾਸ ਲੈ ਕੇ ਤੁਹਾਨੂੰ, ਤੇ ਫਿਰ ਤੁਹਾਨੂੰ ਇਹਦੀ ਖਬਰ ਕਿਵੇਂ ਮਿਲੀ ਦੁਬਾਰਾ?
ਹਾਂਜੀ ਹਾਂਜੀ। ਇਹ ਸਾਡੇ ਜੀ ਜਿੰਨੇ ਪੁਲਿਸ ਸਟੇਸ਼ਨ ਹੈ, ਰੇਲਵੇ ਸਟੇਸ਼ਨ ਹੈ, ਉਹਨਾਂ ਦੇ ਉੱਤੇ ਸਾਡੇ ਨੰਬਰ ਦਿੱਤੇ ਹੋਏ ਜੀ, ਕੰਟੈਕਟ ਨੰਬਰ, ਉਹ ਸਾਨੂੰ ਫੋਨ ਕਰ ਦਿੰਦੇ।
मग़रूर बन बैठा, दिले इंसानियत के वास्ते नासूर बन बैठा। खबर भी है तुझे एक रोज तेरा खात्मा होगा। भलाई कर भला होगा, बुराई कर बुरा होगा।
भलाई कर भला होगा।
ਸਾਡੀ ਇੱਛਾ ਜੀ ਇਹਨਾਂ ਵਾਸਤੇ ਜਗ੍ਹਾ ਲੈ ਕੇ ਇਹਨਾਂ ਦੀ ਜਗ੍ਹਾ ਆਪਦੀ ਟਰਸਟ ਦੀ ਬਣ ਜੇ, ਜਿਹੜੇ ਕੱਲ ਨੂੰ ਕੋਈ ਟਰਸਟੀ ਮੈਂਬਰ ਕੋਈ ਵੱਧ ਜੇ ਘੱਟ ਜੇ, ਇਹ ਇਹਨਾਂ ਨੂੰ ਕੋਈ ਰਹਿਣ 'ਚ ਦਿੱਕਤ ਨਾ ਆਵੇ। ਹੁਣ ਇਸ ਟਾਈਮ ਅਸੀਂ 1 ਕਿੱਲੇ ਜਗ੍ਹਾ 'ਚ ਰਹਿ ਰਹੇ ਹਾਂ, ਜਿਹਦੇ ਵਿੱਚ ਹੁਣ ਤੁਸੀਂ ਅੰਦਰ ਦੇਖ ਹੀ ਰੱਖਿਆ ਜੀ। ਤੇ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਇੱਛਾ ਵੀ 5 ਕਿੱਲੇ ਜ਼ਮੀਨ ਲੈ ਕੇ ਤੇ ਇਹਨਾਂ ਦੇ ਨਾਂ ਕਰਾਈ ਜਾਵੇ ਟਰਸਟ ਦੀ।
बुरा होगा, भलाई कर भला होगा, बुराई कर बुरा होगा।
यहाँ से जिंदगानी तेरी खाली हाथ जाएगी, फकत करनी तेरी दुनिया।
ਸਾਡੇ ਕੋਲੇ ਲਗਭਗ 130-35 ਮੁਸਾਫਰ ਹੈਗੇ ਆ ਜੋ ਬੇਸਹਾਰਾ ਸੜਕਾਂ ਤੇ ਵਿਚਾਰੇ ਤੁਰੇ ਫਿਰਦੇ ਆ। ਜਿੱਥੋਂ ਵੀ ਸਾਨੂੰ ਦੱਸ ਪੈਂਦੀ ਆ, ਅਸੀਂ ਉਹਨਾਂ ਨੂੰ ਆਪਦੀ ਗੱਡੀ ਤੇ ਲਗਭਗ 100-150 ਕਿਲੋਮੀਟਰ ਦੀ ਰੇਂਜ ਤੇ ਸਾਡੀ ਹੈਗੀ, ਉਹਨਾਂ ਨੂੰ ਲੈ ਕੇ ਆਉਣੇ ਆ, ਉਹਨਾਂ ਦਾ ਇਲਾਜ ਕਰਾਉਣੇ ਆ ਜੀ। ਜਿਹੜੇ ਬੰਦੇ ਠੀਕ ਹੋ ਜਾਂਦੇ ਆ, ਉਹਨਾਂ ਨੂੰ ਪਰਿਵਾਰਾਂ ਨਾਲ ਮਿਲਾਉਣੇ ਆ। ਸਾਡੇ ਕੋਲੇ ਇਸ ਟਾਈਮ ਲਗਭਗ 7-8 ਸਟੇਟਾਂ ਦੇ ਬੰਦੇ ਆ ਜੀ, ਬੀਬੀਆਂ ਵੀ ਆ ਵਿੱਚ, ਜਿਨ੍ਹਾਂ ਦਾ ਇਲਾਜ ਵੀ ਚੱਲੀ ਜਾਂਦਾ ਜੀ। ਉਹਨਾਂ ਨੂੰ ਅਸੀਂ ਕੰਟੈਕਟ ਕਰਕੇ ਅਲੱਗ-ਅਲੱਗ ਸਟੇਟਾਂ ਦੇ ਪੁਲਿਸ ਨਾਲ ਉੱਥੇ ਉਹਨਾਂ ਨੂੰ ਮਿਲਾ ਦਿੰਦੇ ਆ ਜੀ।
से तेरे साथ जाएगी, वहाँ के वास्ते भी कुछ न कुछ तो सोचना होगा। भलाई कर भला होगा, बुराई कर बुरा होगा।
ਇਹਨਾਂ ਦੀ ਲਗਨ ਦੀ ਬਦੌਲਤ ਹੀ ਸੰਸਥਾ ਇੱਥੇ ਪਹੁੰਚੀ ਤੇ ਹੋਰ ਤਰੱਕੀ ਕਰ ਰਹੀ ਹੈ। ਬਾਕੀ ਸੰਗਤਾਂ ਦਾ ਸਹਿਯੋਗ ਦੀ ਬਹੁਤ ਜ਼ਰੂਰਤ ਹੈ।
4 ਤੋਂ 5 ਕਿੱਲੇ ਘੱਟ ਤੋਂ ਘੱਟ ਇਸ 'ਚ ਜਗ੍ਹਾ ਚਾਹੀਦੀ ਹੈ ਵੀ ਜੋ ਜਗ੍ਹਾ ਦੇ ਵਿੱਚ ਖੁੱਲ੍ਹੇ ਡੁੱਲੇ ਪਿਆਰੇ ਰਹਿ ਸਕਣ ਤੇ ਉਸ 'ਚ ਜਿਵੇਂ ਜਿਵੇਂ ਠੀਕ ਹੋਈ ਜਾਣ ਤਾਂ ਅਸੀਂ ਇਹਨਾਂ ਨੂੰ ਅੱਡੋ ਅੱਡ ਸਟੇਜ ਬਾਏ ਸਟੇਜ ਰੱਖ ਸਕੀਏ। ਹੁਣ ਜਿਵੇਂ ਅੰਦਰ ਦਵਾਈ ਪਾਣੀ ਦਿੱਤਾ ਜਾਂਦਾ ਜੀ, ਉਸ ਤੋਂ ਬਾਅਦ ਜੋ ਸਹੀ ਹੋ ਜਾਂਦੇ ਆ, ਉਹ ਵੀ ਇਹਨਾਂ ਦੇ ਵਿੱਚ ਵਾਪਸ ਹੀ ਮਿਲ ਕੇ ਰਹਿੰਦੇ ਆ। ਉਹ ਜਗ੍ਹਾ ਦੀ ਕਮੀ ਹੈ, ਇਸ ਕਰਕੇ ਉਹ ਫਿਰ ਮਾਨਸਿਕ ਤੌਰ ਤੇ ਵਾਪਸ ਫਿਰ ਉਹ ਉਸੇ ਸਟੇਜ ਤੇ ਪਹੁੰਚ ਜਾਂਦੇ ਆ। ਜੇ ਉਹ ਸਟੇਜ ਬਾਏ ਸਟੇਜ ਅੱਡੋ ਅੱਡ ਸਟੈਪ ਬਾਏ ਸਟੈਪ ਰੱਖੇ ਜਾਣ ਤਾਂ ਉਹਨਾਂ ਨੂੰ ਜਿਵੇਂ ਜਿਵੇਂ ਸਹੀ ਹੋ ਸਕਣ, ਅਸੀਂ ਉਹਨਾਂ ਦਾ ਐਡਰੈਸ ਪੁੱਛ ਕੇ ਉਹਨਾਂ ਨੂੰ ਘਰੇ ਪਹੁੰਚਾ ਸਕੀਏ।
ਜਿਵੇਂ ਕਿ ਅਸੀਂ ਐਲਨਾਬਾਦ ਦੇ ਹਰ ਪ੍ਰਭ ਆਸਰਾ ਸੇਵਾ ਸਿਮਰਨ ਕੇਂਦਰ ਵਿੱਚ ਅੱਜ ਗੱਲਬਾਤ ਕੀਤੀ ਮੁਖੀ ਸੇਵਾਦਾਰਾਂ ਨਾਲ ਤੇ ਟਰੱਸਟੀ ਮੈਂਬਰਾਂ ਨਾਲ। ਮੋਟੀ-ਮੋਟੀ ਗੱਲ ਇਹ ਨਿਕਲ ਕੇ ਆਉਂਦੀ ਹੈ ਕਿ ਸੇਵਾ ਦੀ ਸੋਚ ਲੈਣੀ, ਸੇਵਾ ਬਾਰੇ ਸੋਚਣਾ, ਇਹ ਹੀ ਬੜੀ ਵੱਡੀ ਗੱਲ ਹੁੰਦੀ ਏ, ਪਰ ਉਹਨੂੰ ਲਗਾਤਾਰ ਨਿਭਾਉਣਾ ਸਭ ਤੋਂ ਔਖਾ ਕੰਮ ਹੈ। ਉਸ ਨੂੰ ਇਹ ਸੰਸਥਾ ਨਿਭਾ ਰਹੀ ਏ, ਬੜੇ ਮਾਣ ਦੀ ਗੱਲ ਹੈ। ਤੇ ਜਿਵੇਂ ਸਾਰੇ ਮੈਂਬਰਾਂ ਨੇ ਦੱਸਿਆ ਕਿ ਸੰਸਥਾ ਨੂੰ ਬੜੀ ਸਹਿਯੋਗ ਦੀ ਲੋੜ ਏ, ਤੇ ਅਸੀਂ ਵੀ ਇਹ ਉਮੀਦ ਕਰਾਂਗੇ ਕਿ ਜਿਹੜੇ ਲੋਕ ਇਸ ਵੀਡੀਓ ਨੂੰ ਵੇਖਣ, ਉਹ ਲੋਕ ਸੰਸਥਾ ਦੇ ਸਹਿਯੋਗ ਵਾਸਤੇ ਜ਼ਰੂਰ ਅੱਗੇ ਆਉਣਗੇ ਤੇ ਸੰਸਥਾ ਨੂੰ ਹੋਰ ਅੱਗੇ ਲਿਜਾਣ ਲਈ ਵੱਧ ਤੋਂ ਵੱਧ ਸਹਿਯੋਗ ਕਰਨਗੇ। ਧੰਨਵਾਦ।
काम आएगी, न ताकत काम आएगी। अरे नादान, सोचा है तेरा अंजाम क्या होगा भला।